ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਨਾ ਮੈਂ ਇੱਕ ਤੁਹਾਡੇ ਨਾਲ ਕਹਾਣੀ ਜਿਹੜੀ ਆ ਉਹ ਸਾਂਝੀ ਕਰੂੰਗੀ। ਤੇ ਕਹਿੰਦੇ ਹੁੰਦੇ ਆ ਵੀ ਕੌਣ ਕੌਣ ਆ ਜਿਹੜਾ ਜੀਂਦੇ ਜੀ ਮਰਨਾ ਚਾਹੁੰਦਾ ਆ? ਕਿਸੇ ਦਾ ਵੀ ਦਿਲ ਨਹੀਂ ਕਰਦਾ। ਪਰ ਮੈਂ ਕਿਹੜੇ ਜੀਂਦੇ ਜੀ ਮਰਨ ਦੀ ਗੱਲ ਕਰਦੀ ਆ, ਉਹ ਆਪਾਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਆ ਤੇ ਫਿਰ ਆਪਾਂ ਕਰਦੇ ਆ ਜੀ ਕਹਾਣੀ ਸ਼ੁਰੂ। ਕਹਿੰਦੇ ਆ ਵੀ ਪੁਰਾਣੇ ਸਮਿਆਂ ਦੇ ਵਿੱਚ ਪਹਿਲਾਂ ਜਿੱਦਾਂ ਬਾਜ਼ਾਰ ਨਹੀਂ ਸੀ ਹੁੰਦੇ ਤੇ ਕਦੇ ਮਹੀਨੇ ਬਾਅਦ ਜਾਂ ਦੋ ਮਹੀਨਿਆਂ ਬਾਅਦ ਬਾਜ਼ਾਰ ਲੱਗਦੇ ਹੁੰਦੇ ਸੀ, ਉਹ ਵੀ ਕਿਤੇ ਕਿਤੇ, ਹੈ ਨਾ। ਇੱਦਾਂ ਨਹੀਂ ਹੈਗਾ ਸੀਗਾ ਵੀ ਇਹ ਹਰ ਇੱਕ ਗਲੀ ਮੁਹੱਲੇ 'ਚ, ਇੱਦਾਂ ਨਹੀਂ ਸੀਗਾ, ਪਰ ਬਹੁਤ ਦੂਰ ਦੂਰ ਬਾਜ਼ਾਰ ਲੱਗਦੇ ਸੀਗੇ। ਤੇ ਇੱਕ ਆਦਮੀ ਜਿਹਦੇ ਦੋ ਬੱਚੇ ਤੇ ਇੱਕ ਬੇਟਾ, ਉਹਨੇ ਆਪਣੀ ਔਰਤ ਨੂੰ ਕਿਹਾ ਵੀ ਤੂੰ ਮੈਨੂੰ ਸਾਰੇ ਸਮਾਨ ਦੀ ਜਿਹੜੀ ਲਿਸਟ ਆ ਉਹ ਬਣਾ ਦੇ ਤਾਂ ਜੋ ਮੈਂ ਸਮਾਨ ਲੈ ਆਵਾਂ। ਉਹਨੇ ਆਪਣੇ ਬੱਚਿਆਂ ਨੂੰ ਵੀ ਪੁੱਛਿਆ, ਤੁਹਾਨੂੰ ਕੀ ਚਾਹੀਦਾ ਆ? ਬੱਚਿਆਂ ਦੀ ਤਾਂ ਤੁਹਾਨੂੰ ਪਤਾ ਹੀ ਆ, ਇੱਕੋ ਹੀ ਗੱਲ ਹੁੰਦੀ ਵੀ ਸਾਨੂੰ ਸਾਡੇ ਲਈ ਤੁਸੀਂ ਖਿਡੌਣੇ ਲੈ ਆਇਓ। ਤੇ ਉਹ ਚਲੇ ਜਾਂਦਾ ਆ। ਤੇ ਸ਼ਹਿਰ ਤੋਂ ਬਹੁਤ ਦੂਰ ਜਾ ਕੇ ਜਿਹੜਾ ਬਾਜ਼ਾਰ ਆ ਉਹ ਲੱਗਾ ਹੋਇਆ ਸੀਗਾ। ਉਹਨੇ ਸਾਰਾ ਸਮਾਨ ਖਰੀਦ ਲਿਆ, ਜਿਹੜਾ ਜਿਹੜਾ ਵੀ ਉਹਦੀ ਔਰਤ ਨੇ ਲਿਖ ਕੇ ਦਿੱਤਾ ਸੀਗਾ, ਸਾਰਾ ਸਮਾਨ ਉਹਨੇ ਖਰੀਦ ਲਿਆ ਤੇ ਬੱਚਿਆਂ ਲਈ ਕੁਝ ਖਿਡੌਣੇ ਵੀ ਲੈ ਲਏ। ਤੇ ਵਾਪਸ ਆਉਂਦਾ ਹੋਇਆ ਇੱਕ ਦੇਖਦਾ ਆ, ਇੱਕ ਬਾਗ ਦੇ ਵਿੱਚ ਇੱਕ ਜਿਹੜਾ ਇੱਕ ਆਦਮੀ ਆ ਨਾ, ਉਹ ਤੋਤੇ ਲੈ ਕੇ ਬੈਠਾ ਸੀ। ਉਹਨੂੰ ਤੋਤੇ ਬਹੁਤ ਪਸੰਦ ਆ ਗਏ। ਉਹਨੇ ਤੋਤੇ ਦਾ ਰੇਟ ਪੁੱਛਿਆ ਤੇ ਉਹਨੇ ਇੱਕ ਤੋਤਾ ਜਿਹੜਾ ਉਹ ਖਰੀਦ ਲਿਆ ਤੇ ਉਹਨੂੰ ਪਿੰਜਰੇ ਸਮੇਤ ਹੀ, ਹੈ ਨਾ, ਲੈ ਆਇਆ, ਕਿਉਂਕਿ ਉਦੋਂ ਕਿਹੜਾ ਬਾਹਲਾ ਕਹਿੰਦੇ ਵੀ ਇੰਨਾ ਜ਼ਿਆਦਾ ਮਹਿੰਗਾਈ ਨਹੀਂ ਹੁੰਦੀ ਸੀਗੀ ਤੇ ਸਸਤਾ ਹੀ ਜਿੱਦਾਂ ਉਹਨੂੰ ਉਹ ਤੋਤਾ ਪਿੰਜਰੇ ਸਮੇਤ ਹੀ ਉਹ ਲੈ ਕੇ ਆ ਗਿਆ। ਤੇ ਜਿਹੜਾ ਤੋਤਾ ਪਿੰਜਰੇ ਵਾਲਾ ਉਹ ਖਰੀਦ ਕੇ ਲਿਆਇਆ ਸੀ, ਉਹ ਬੜਾ ਤੋਤਾ ਜਾਣੀ ਕਿ ਬਹੁਤ ਪਰੇਸ਼ਾਨ ਹੋਇਆ, ਕਿਉਂਕਿ ਉਹ ਆਪਣੇ ਦੋਸਤਾਂ ਨਾਲੋਂ ਜਿਹੜਾ ਵਿਛੜ ਗਿਆ ਸੀ, ਇਕੱਲਾ ਹੋ ਗਿਆ ਸੀ। ਤੇ ਘਰ ਜਦ ਉਹ ਆਇਆ ਆਇਆ ਲੈ ਕੇ ਆਉਂਦਾ ਆ ਸਮਾਨ, ਤੇ ਬੱਚਿਆਂ ਨੂੰ ਖਿਡੌਣਿਆਂ ਨਾਲੋਂ ਜ਼ਿਆਦਾ ਉਹ ਤੋਤਾ ਪਸੰਦ ਆਇਆ ਤੇ ਉਹ ਬਸ ਉਹ ਤੋਤੇ ਦੇ ਨਾਲ ਹੀ ਖੇਡਦੇ ਰਹੇ। ਤੇ ਕਾਫੀ ਸਮਾਂ ਲੰਘ ਗਿਆ, ਜਿੱਦਾਂ ਦੋ ਤਿੰਨ ਮਹੀਨੇ ਫੇਰ ਲੰਘ ਗਏ। ਤੇ ਫਿਰ ਉਸੇ ਤਰ੍ਹਾਂ ਹੀ ਉਸ ਆਦਮੀ ਨੇ ਕਿਹਾ ਵੀ ਮੈਂ ਬਾਜ਼ਾਰ ਜਾਣਾ ਆ, ਜੋ ਜੋ ਤੁਸੀਂ ਮੰਗਵਾਉਣਾ ਆ ਤਾਂ ਮੈਨੂੰ ਦੱਸ ਦਿਓ। ਤੇ ਉਹ ਤੋਤਾ ਜਿਹੜਾ ਸੀਗਾ ਨਾ ਲੈ ਕੇ ਆਇਆ ਪਹਿਲਾਂ, ਉਹ ਬੋਲਦਾ ਸੀਗਾ। ਤੇ ਉਹਨੇ ਕਿਹਾ, ਮੈਂ ਵੀ ਕੋਈ ਸੁਨੇਹਾ ਆਪਣੇ ਜਿਹੜੇ ਮੇਰੇ ਸਾਥੀ ਆ ਤੇ ਮੈਂ ਉਹਨਾਂ ਲਈ ਇੱਕ ਸੁਨੇਹਾ ਭੇਜਣਾ ਆ, ਤਾਂ ਤੁਸੀਂ ਜਾਂਦੇ ਜਾਂਦੇ ਮੇਰੇ ਸਾਥੀਆਂ ਨੂੰ ਸੁਨੇਹਾ ਤੁਸੀਂ ਦੇ ਆਇਓ। ਤੇ ਉਹ ਕਹਿੰਦਾ ਵੀ ਦੱਸ ਤੂੰ ਕੀ ਕਹਿਣਾ ਆ? ਉਹ ਕਹਿ ਉਸਨੇ ਮੁੜ ਕੇ ਕਿਹਾ ਵੀ ਵੀ ਮੈਂ ਇੱਥੇ ਇਕੱਲਾ ਆ, ਵੀ ਮੈਂ ਰੋਂਦਾ ਆ, ਬਿਲਕਦਾ ਆ, ਮੈਨੂੰ ਕੋਈ ਤਰੀਕਾ ਦੱਸੋ ਜਿਹੜਾ ਮੈਂ ਹੈ ਨਾ ਆਜ਼ਾਦ ਹੋ ਜਾਵਾਂ। ਇਹ ਸੁਨੇਹਾ ਤੁਸੀਂ ਮੇਰੇ ਸਾਥੀਆਂ ਨੂੰ ਜਾ ਕੇ ਦੇ ਦਿਓ। ਤੇ ਉਹਨੇ ਇਸੇ ਤਰ੍ਹਾਂ ਹੀ ਕੀਤਾ, ਕਹਿੰਦੇ ਇਹ ਕਿਹੜੀ ਗੱਲ ਹੋਈ, ਮੈਂ ਦੇ ਦੂੰਗਾ ਸੁਨੇਹਾ। ਉਹਨੇ ਇਸੇ ਤਰ੍ਹਾਂ ਹੀ ਕੀਤਾ। ਜਦ ਉਹ ਬਾਗ ਦੇ ਕੋਲ ਗਿਆ, ਉਹਨੇ ਉਸੇ ਉਹੀ ਆਦਮੀ ਫੇਰ ਉੱਥੇ ਤੋਤੇ ਲੈ ਕੇ ਬੈਠਾ ਸੀ।
ਉਹਨੇ ਜਾ ਕੇ ਕਿਹਾ ਵੀ ਜਿਹੜਾ ਮੈਂ ਤੋਤਾ ਖਰੀਦ ਕੇ ਲਿਆ ਸੀ, ਉਹਨੇ ਤੁਹਾਡੇ ਲਈ ਇਹ ਸੁਨੇਹਾ ਭੇਜਿਆ ਆ ਵੀ ਮੈਂ ਇਕੱਲਾ ਆ, ਮੈਂ ਬਹੁਤ ਦੁਖੀ ਆ, ਮੈਨੂੰ ਕੋਈ ਤਰੀਕਾ ਦੱਸੋ ਜਿਹੜਾ ਮੈਂ ਆਜ਼ਾਦ ਹੋ ਸਕਾਂ। ਜਦ ਇੰਨੀ ਗੱਲ ਸੁਣੀ ਤਾਂ ਕਹਿੰਦੇ ਆ ਵੀ ਇੱਕ ਤੋਤਾ ਉੱਥੋਂ ਜਿਹੜਾ ਟਾਹਣੀ ਦੇ ਉੱਤੋਂ ਸੌਣ ਮਤਲਬ ਬੈਠਾ ਸੀਗਾ, ਉਹਨੇ ਇਹ ਗੱਲ ਸੁਣ ਕੇ ਉਹ ਉੱਥੋਂ ਬੇਹੋਸ਼ ਹੋ ਕੇ ਉਹ ਡਿੱਗ ਪਿਆ। ਉਹ ਕਹਿੰਦਾ, ਇਹਨੂੰ ਕੀ ਹੋ ਗਿਆ ਵੀ ਇਹ ਮੇਰੀ ਇੰਨੀ ਗੱਲ ਸੁਣ ਕੇ ਕਿਉਂ ਬੇਹੋਸ਼ ਹੋ ਕੇ ਡਿੱਗ ਪਿਆ, ਹੈ ਨਾ? ਉਹ ਬਹੁਤ ਪਰੇਸ਼ਾਨ ਹੋਇਆ ਅਤੇ ਜਦ ਉਹ ਸਮਾਨ ਲੈ ਕੇ, ਸਾਰਾ ਕੁਛ ਲੈ ਕੇ ਫਿਰ ਘਰ ਗਿਆ ਅਤੇ ਉਸ ਆਦਮੀ ਨੇ ਆਪਣੇ ਬੱਚਿਆਂ ਨੂੰ ਖਿਡੌਣੇ ਦਿੱਤੇ, ਆਪਣੀ ਔਰਤ ਨੂੰ ਸਮਾਨ ਸਮੂਨ ਦਿੱਤਾ ਅਤੇ ਉਹ ਤੋਤੇ ਨੇ ਕਿਹਾ, ਤੁਸੀਂ ਮੇਰਾ ਸੁਨੇਹਾ ਮੇਰੇ ਸਾਥੀਆਂ ਨੂੰ ਦਿੱਤਾ ਸੀ? ਉਹ ਕਹਿੰਦਾ, ਹਾਂ, ਮੈਂ ਸੁਨੇਹਾ ਤਾਂ ਦੇ ਦਿੱਤਾ ਸੀ, ਪਰ ਜਦ ਮੈਂ ਸੁਨੇਹਾ ਤੇਰਾ ਦਿੱਤਾ ਅਤੇ ਇੱਕ ਤੋਤਾ ਜਿਹੜਾ ਆ ਉਹ ਉੱਥੋਂ ਤੇਰੀ ਗੱਲ ਸੁਣ ਕੇ, ਮੇਰਾ ਸੁਨੇਹਾ ਜਿਹੜਾ ਤੂੰ ਦਿੱਤਾ ਹੋਇਆ ਸੀ ਉਹ ਸੁਣ ਕੇ ਉਹ ਉੱਥੇ ਹੀ ਫਟਾਫਟ ਬੇਹੋਸ਼ ਹੋ ਕੇ ਅਤੇ ਉਹ ਡਿੱਗ ਪਿਆ। ਅਤੇ ਜਦ ਉਹਨੇ ਇੰਨੀ ਗੱਲ ਕਹੀ ਤਾਂ ਉਹ ਪਿੰਜਰੇ ਵਾਲਾ ਤੋਤਾ ਜਿਹੜਾ ਉਹਨੇ ਪਹਿਲਾਂ ਲਿਆਂਦਾ ਸੀ, ਉਹ ਵੀ ਬੇਹੋਸ਼ ਹੋ ਕੇ ਡਿੱਗ ਪਿਆ। ਤੇ ਉਹ ਕਹਿੰਦਾ, ਇਹ ਮੈਂ ਕੀ ਪਾਪ ਕਰ ਬੈਠਾ, ਜੇ ਮੈਂ ਉਹਨੂੰ ਸੁਨੇਹਾ ਦਿੱਤਾ ਤਾਂ ਉਹ ਡਿੱਗ ਪਿਆ, ਜੇ ਉਹਦਾ ਸੁਨੇਹਾ ਇਹਨਾਂ ਨੂੰ ਦਿੱਤਾ ਤੇ ਇਹ ਇਹ ਤੋਤਾ ਡਿੱਗ ਪਿਆ। ਅਤੇ ਜਾਣੀ ਕਿ ਉਹ ਜਦ ਦੇਖਦਾ ਆ ਵੀ ਹਾਂ, ਇਹ ਤਾਂ ਬੇਹੋਸ਼ ਹੋ ਗਿਆ, ਇਹ ਤਾਂ ਮਰ ਗਿਆ ਆ। ਉਹਨੇ ਕੀ ਕੀਤਾ, ਚੱਕ ਕੇ ਬਾਹਰ ਮਾਰਿਆ ਤੋਤੇ ਨੂੰ ਵੀ ਇਹ ਤਾਂ ਹੁਣ ਮਰ ਗਿਆ, ਹੁਣ ਮੈਂ ਕੀ ਕਰਨਾ ਆ। ਜਦੋਂ ਉਹਨੇ ਦੇਖਿਆ ਵੀ ਇਹ ਮਰ ਗਿਆ ਆ, ਉਹਨੇ ਚੱਕ ਕੇ ਬਾਹਰ ਮਾਰਿਆ ਅਤੇ ਤੋਤਾ ਉੱਡ ਕੇ ਆਪਣੇ ਸਾਥੀਆਂ ਦੇ ਕੋਲ ਚਲੇ ਗਿਆ। ਅਤੇ ਕਹਿੰਦੇ ਆ ਵੀ ਸਾਨੂੰ ਇੱਥੋਂ ਸਬਕ ਮਿਲ ਜਾਂਦਾ ਆ ਵੀ ਸਾਨੂੰ ਜੀਂਦੇ ਜੀ ਜਿਹੜਾ ਆ ਮਰਨਾ, ਜੀਂਦੇ ਜੀ ਮਰਨ ਦਾ ਮਤਲਬ ਇਹ ਆ ਕਿ ਸਾਨੂੰ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਆ। ਇਹ ਹੁੰਦਾ ਜੀ, ਜੀਂਦਿਆਂ ਨੂੰ ਕੋਈ ਵੀ ਚੰਗਾ ਨਹੀਂ ਕਹਿੰਦਾ, ਜਦੋਂ ਮਰ ਜਾਂਦੇ ਆ ਨਾ, ਭਾਵੇਂ ਜਿੱਦਾਂ ਦਾ ਮਰਜ਼ੀ ਇਨਸਾਨ ਹੋਵੇ, ਫਿਰ ਉਹਨੂੰ ਸਾਰੇ ਚੰਗਾ ਹੀ ਕਹਿੰਦੇ ਆ। ਅਤੇ ਕਹਿੰਦੇ ਹੁੰਦੇ ਆ ਇਸ ਤਰ੍ਹਾਂ ਪਰਮਾਤਮਾ, ਸਤਿਗੁਰੂ, ਸੰਤ ਸਤਿਗੁਰੂ ਜਿਹੜੇ ਆ ਉਹ ਸਾਨੂੰ ਇਹੀ ਸਿਖਾਉਂਦੇ ਆ, ਜੀਂਦੇ ਜੀ ਮਰਨਾ ਸਿੱਖੋ। ਜਿਹੜੇ ਨਹੀਂ ਤਾਂ ਆਪਾਂ ਦੁਨੀਆ 'ਚ ਕਹਿੰਦੇ ਆ, ਕੰਨ ਖੋਲ੍ਹ ਕੇ ਮਤਲਬ ਸੁਣੋ, ਅੱਖਾਂ ਖੋਲ੍ਹ ਕੇ ਦੇਖੋ ਅਤੇ ਕਹਿੰਦੇ ਹੁੰਦੇ ਜੀਣ ਦਾ ਢੰਗ ਸਿੱਖੋ। ਪਰ ਸਾਡੇ ਸਤ ਸੰਤ ਸਤਿਗੁਰੂ ਜਿਹੜੇ ਆ ਉਹ ਕਹਿੰਦੇ ਆ, ਜੀਂਦੇ ਜੀ ਮਰਨਾ ਸਿੱਖੋ, ਕੰਨ ਬੰਦ ਕਰਕੇ ਸੁਣਨਾ ਸਿੱਖੋ ਅਤੇ ਅੱਖਾਂ ਬੰਦ ਕਰਕੇ ਦੇਖਣਾ ਸਿੱਖੋ। ਜਿੱਦਣ ਅਸੀਂ ਇਹ ਸਿੱਖ ਗਏ ਤਾਂ ਸਾਡੀ ਜ਼ਿੰਦਗੀ ਜਿਹੜੀ ਆ ਸਫਲ ਆ। ਅਤੇ ਸਾਨੂੰ ਜੀਂਦੇ ਜੀ ਮਰਨਾ ਜ਼ਰੂਰ ਸਿੱਖਣਾ ਚਾਹੀਦਾ ਆ। ਅਤੇ ਮੇਰੀ ਕਹਾਣੀ ਦਾ ਕੋਈ ਹੋਰ ਮਤਲਬ ਨਹੀਂ ਸੀਗਾ, ਨਾ ਇਹਨੂੰ ਤੁਸੀਂ ਕੋਈ ਮਤਲਬ ਇਹ ਸਮਝੋ ਵੀ ਕੋਈ ਸਾ ਤੁਹਾਡੇ ਲਈ ਕੋਈ ਸਪੈਸ਼ਲ ਆ ਜਾਂ ਕਿੱਦਾਂ ਆ। ਨਹੀਂ ਜੀ, ਇਹ ਬਿਲਕੁਲ ਇੱਕ ਕਹਾਣੀ ਆ ਜਿਹੜੀ ਆਪਾਂ ਅੱਗੇ ਵੀ ਕਿਸੇ ਤੋਂ ਸੁਣਦੇ ਆਏ ਆ ਅਤੇ ਜਿਹੜੀ ਮੈਂ ਹੁਣ ਆਪਣੀ YouTube family ਦੇ ਨਾਲ ਸਾਂਝੀ ਕੀਤੀ ਆ। ਅਤੇ ਇਹ ਕਹਾਣੀ ਦਾ ਇਹੀ ਮਤਲਬ ਹੈ ਵੀ ਸਾਨੂੰ ਬਸ ਜਿੰਦੇ ਜੀ ਮਰਨਾ ਸਿੱਖਣਾ ਚਾਹੀਦਾ ਆ, ਮਤਲਬ ਕਿ ਸਾਨੂੰ ਰੱਬ ਦੇ ਨਾਲ ਜੁੜਨਾ ਚਾਹੀਦਾ ਆ, ਰੱਬ ਦਾ ਨਾਂ ਲੈਣਾ ਚਾਹੀਦਾ ਆ, ਬਾਣੀ ਪੜ੍ਹਨੀ ਚਾਹੀਦੀ ਆ, ਸ਼ਬਦ।
ਭਜਨ ਸਿਮਰਨ ਕਰਨਾ ਚਾਹੀਦਾ ਆ। ਤੇ ਜੇ ਤੁਹਾਨੂੰ ਇਹ ਮੇਰੀ ਕਹਾਣੀ ਚੰਗੀ ਲੱਗੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।